ਪਰ ਅੱਜ ਤੱਕ ਜੋ ਇਹ ਆਨੰਦ ਕਾਰਜ ਹੋਏ ਨੇ, ਉਹ ਆਨੰਦ ਕਾਰਜ ਜ਼ਿੰਦਗੀ ਵਿੱਚ ਮੈਂ ਵੀ ਪਹਿਲੀ ਵਾਰ ਦੇਖ ਰਿਹਾ। ਤੁਸੀਂ ਕਹੋਗੇ ਵੀ ਕਿਵੇਂ? ਕਾਕਾ ਦਮਨਪ੍ਰੀਤ ਸਿੰਘ ਇਹ ਕਥਾ ਦੀ ਸੇਵਾ ਦੇ ਸਮੇਂ ਦੇ ਵਿੱਚ ਪਹਿਲਾ ਬੱਚਾ ਹੈ ਜਿਹੜਾ ਆਪਣੇ ਵਿਆਹ ਤੋਂ 5-7 ਦਿਨ ਪਹਿਲਾਂ ਮੇਰੇ ਕੋਲ ਆਇਆ ਔਰ ਕਹਿਣ ਲੱਗਾ, ਗਿਆਨੀ ਜੀ, ਮੇਰੀਆਂ ਆਨੰਦ ਕਾਰਜ ਲਾਵਾਂ ਹੋਣੀਆਂ ਨੇ ਤੇ ਸਭ ਤੋਂ ਪਹਿਲਾਂ ਤੇ ਮੈਨੂੰ ਲਾਵਾਂ ਦੀ ਸੰਥਿਆ ਕਰਵਾਓ, ਮੈਨੂੰ ਪਤਾ ਹੋਵੇ ਵੀ ਜਿਹੜੀ ਲਾਵਾਂ ਮੇਰੀਆਂ ਕੀਤੀਆਂ ਜਾਣੀਆਂ ਨੇ ਉਹ ਲਾਵਾਂ ਦਾ ਪਾਠ ਹੈ ਕੀ ਹੈ। ਪਹਿਲੀ ਵਾਰ ਦੇ ਵਿੱਚ ਮੇਰੇ ਕੋਲੇ ਇੱਕ ਬੱਚਾ ਆਇਆ ਜਿਹਨੇ ਇਹ ਕਿਹਾ ਵੀ ਮੇਰੀਆਂ ਲਾਵਾਂ ਹੋਣੀਆਂ ਨੇ, ਮੈਨੂੰ ਲਾਵਾਂ ਦਾ ਪਾਠ ਸਿਖਾਓ। ਔਰ ਗੁਰਮੁਖੋ ਨਾਲ ਇਹ ਵੀ ਦੱਸਿਆ, ਮੈਨੂੰ ਕਹਿਣ ਲੱਗਾ, ਗਿਆਨੀ ਜੀ, ਇੱਕ ਬੇਨਤੀ ਹੋਰ ਹੈ ਵੀ ਆਨੰਦ ਕਾਰਜ ਦੇ ਵੇਲੇ ਗੁਰੂ ਕੇ ਗ੍ਰੰਥੀ ਸਿੰਘ ਕਹਿੰਦੇ ਹੁੰਦੇ ਨੇ ਤੁਹਾਨੂੰ ਇਸ਼ਾਰਾ ਕਰਾਂਗੇ ਅਸੀਂ, ਤੁਸੀਂ ਇਸ਼ਾਰੇ ਨਾਲ ਉੱਠਣਾ ਹੈ ਤੇ ਇਸ਼ਾਰੇ ਨਾਲ ਬੈਠ ਜਾਣਾ ਹੈ। ਮੈਂ ਚਾਹੁੰਦਾ ਵੀ ਮੈਨੂੰ ਇਸ਼ਾਰਾ ਨਾ ਕਰਨਾ ਪਵੇ, ਮੈਨੂੰ ਪਤਾ ਹੋਵੇ ਵੀ ਮੈਂ ਕਦੋਂ ਉੱਠਣਾ ਕਦੋਂ ਬੈਠਣਾ, ਮੈਨੂੰ ਸਭ ਕੁਝ ਸਮਝਾ ਦਿਓ। ਔਰ ਤੁਸੀਂ ਗੁਰਮੁਖੋ ਦੇਖਿਆ ਹੋਣਾ, ਤੁਸੀਂ ਵੀ ਆਨੰਦ ਕਾਰਜਾਂ ਤੇ ਜਾਂਦੇ ਹੋ, ਅਸੀਂ ਪਰਿਵਾਰਾਂ ਵਾਲੇ ਬੈਠੇ ਹਾਂ, ਭਾਈ ਸਾਹਿਬ ਬੈਠੇ ਸਨ, ਕੋਈ ਇਸ਼ਾਰਾ ਕੀਤਾ ਵੀ ਉੱਠੋ ਜਾਂ ਬੈਠੋ? ਤੁਹਾਨੂੰ ਲੱਗਿਆ ਜੀ ਕੋਈ ਇਸ਼ਾਰਾ ਇਦਾਂ ਦਾ? ਨਹੀਂ ਕੀਤਾ ਗਿਆ, ਕਿਉਂਕਿ ਬੱਚੇ ਨੂੰ ਪਤਾ ਸੀ ਕਦੋਂ ਲਾਮ ਪੂਰੀ ਹੋਣੀ ਹੈ, ਕਦੋਂ ਸੰਪੂਰਨ ਹੋਣੀ ਹੈ, ਕਦੋਂ ਆਰੰਭ ਹੋਣੀ ਹੈ। ਇਹ ਪਹਿਲਾ ਬੱਚਾ ਹੈ ਜਿਹਨੇ 5-7 ਦਿਨ ਪਹਿਲਾਂ ਮੈਨੂੰ ਆ ਕੇ ਕਿਹਾ ਲਾਵਾਂ ਦਾ ਪਾਠ ਕਰਾਓ, ਮੇਰੇ ਆਨੰਦ ਕਾਰਜ ਹੋਣੇ ਨੇ, ਕਿਵੇਂ ਹੋਣੇ ਨੇ ਜੀ ਮੈਨੂੰ ਸਮਝਾਓ ਚੰਗੀ ਤਰ੍ਹਾਂ ਦੇ ਨਾਲ, ਮੈਨੂੰ ਪਤਾ ਹੋਵੇ ਲਾਵਾਂ ਹੈ ਕੀ ਨੇ। ਇਸ ਕਰਕੇ ਦੋਨੋਂ ਪਰਿਵਾਰ, ਖਾਸ ਕਰਕੇ ਬੱਚੀ ਪਰਿਵਾਰ ਹੈ ਜਿਹੜਾ, ਉਹ ਬਹੁਤ ਵਧਾਈ ਦਾ ਪਾਤਰ ਹੈ। ਉਹਨਾਂ ਨੂੰ ਸੱਚਮੁੱਚ ਇੱਕ ਗੁਰਮੁਖ ਬੱਚੇ ਜਿਹੜਾ ਹੈ ਉਹ ਆਪਣੇ ਜਵਾਈ ਰੂਪ ਦੇ ਵਿੱਚ ਜਿਹੜਾ ਹੈ ਉਹ ਪ੍ਰਾਪਤ ਹੋਇਆ। ਹੁਣ ਗੁਰਮੁਖੋ ਆਪਾਂ ਗੱਲ ਕਰਦੇ ਹਾਂ ਜੋ ਇਹ ਲਾਵਾਂ ਦੀ ਮਰਿਆਦਾ ਸੰਪੂਰਨ ਹੋਈ ਹੈ। ਜਿਹੜਾ ਲਾਮ ਸ਼ਬਦ ਹੈ, ਇਹ ਸ਼ਬਦ ਫਾਰਸੀ ਭਾਸ਼ਾ ਵਿੱਚੋਂ ਵੀ ਆਇਆ ਤੇ ਸੰਸਕ੍ਰਿਤ ਵਿੱਚ ਵੀ ਲਾਮ ਸ਼ਬਦ ਆਉਂਦਾ ਹੈ। ਫਾਰਸੀ ਭਾਸ਼ਾ ਵਿੱਚ ਜਿਹੜਾ ਲਾਂ ਸ਼ਬਦ ਹੈ, ਲਾਂ ਦਾ ਅਰਥ ਹੁੰਦਾ ਟੁੱਟਣਾ ਤੇ ਵਾਂ ਦਾ ਅਰਥ ਹੁੰਦਾ ਜੁੜਨਾ। ਇੱਕ ਪਾਸਿਓਂ ਟੁੱਟ ਕੇ ਦੂਜੇ ਪਾਸੇ ਜੁੜ ਜਾਣਾ, ਇਹਨੂੰ ਕਹਿੰਦੇ ਨੇ ਲਾਮ ਹੈ। ਸੰਸਕ੍ਰਿਤ ਭਾਸ਼ਾ ਦੇ ਵਿੱਚ ਜਿਹੜਾ ਲਾਮ ਸ਼ਬਦ ਆਉਂਦਾ ਹੈ, ਉਹਦਾ ਅਰਥ ਹੁੰਦਾ ਹੈ ਉਹ ਰੱਸੀ ਜਿਹੜੀ ਦੋਨਾਂ ਪਾਸਿਆਂ ਤੋਂ ਦੋਨੇ ਪਾਸੇ ਬੰਨੀ ਹੁੰਦੀ ਹੈ। ਪੁਰਾਣੇ ਸਮੇਂ ਸਾਡੇ ਘਰਾਂ 'ਚ ਬਜ਼ੁਰਗ ਮਾਵਾਂ ਕੱਪੜੇ ਟੰਗਣ ਲਈ ਗੁਰਮੁਖੋ ਰੱਸੀ ਬੰਨ੍ਹਦੀਆਂ ਸੀ, ਉਹਦੀ ਇੱਕ ਪਾਸੋਂ ਇੱਧਰ ਬੰਨੀ ਹੁੰਦੀ ਸੀ, ਇੱਕ ਪਾਸੋਂ ਇੱਧਰ ਬੰਨੀ ਹੁੰਦੀ ਸੀ, ਉਹਨੂੰ ਲਾਮ ਕਿਹਾ ਜਾਂਦਾ ਸੀ।
ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਇਹ ਭਾਈ ਤੇਰੀ ਗ੍ਰਹਿਸਤ ਦੀ ਲਾਂਵ ਹੈ, ਇੱਕ ਪਾਸਾ ਨਿਰੰਕਾਰ ਨਾਲ ਬੰਨ੍ਹਿਆ ਹੋਵੇ, ਦੂਜਾ ਸੰਸਾਰ ਨਾਲ ਬੰਨ੍ਹਿਆ ਹੋਵੇ, ਨਾ ਤੂੰ ਸੰਸਾਰ ਤੋਂ ਪਾਸੇ ਹੋਣਾ ਹੈ, ਨਾ ਤੂੰ ਨਿਰੰਕਾਰ ਤੋਂ ਪਾਸੇ ਹੋਣਾ ਹੈ। ਗੁਰਮੁਖੋ, ਚਾਰ ਲਾਵਾਂ ਹੋਈਆਂ ਨੇ। ਮੈਂ ਸਮਾਪਤੀ ਕਰਾਂ, ਥੋੜ੍ਹਾ ਸਮਾਂ ਆਪਾਂ ਜ਼ਿਆਦਾ ਨਹੀਂ ਲੈਣਾ। ਚਾਰ ਪਰਕਰਮਾਂ ਦੋਨਾਂ ਬੱਚਿਆਂ ਨੇ ਕੀਤੀਆਂ ਨੇ। ਇਹਨਾਂ ਪਰਕਰਮਾਂ ਦਾ ਕੀ ਭਾਵ ਹੈ? ਜਿਵੇਂ ਅਸੀਂ ਅੱਜ ਸਾਇੰਸ ਵਿੱਚ ਪੜ੍ਹਦੇ ਹਾਂ ਵੀ ਜਿਹੜੀ ਧਰਤੀ ਹੈ ਉਹ ਸੂਰਜ ਵਿੱਚੋਂ ਪੈਦਾ ਹੋਈ ਹੈ ਤੇ ਅੱਜ ਵੀ ਸੂਰਜ ਦੇ ਆਲੇ ਦੁਆਲੇ ਘੁੰਮ ਰਹੀ, ਉਹਦੀਆਂ ਪਰਕਰਮਾਂ ਹੀ ਤੇ ਕਰ ਰਹੀ ਹੈ। ਸਿੱਖ ਜਿਹੜਾ ਹੈ ਉਹ ਗੁਰੂ ਦੀ ਬਾਣੀ ਵਿੱਚੋਂ ਪੈਦਾ ਹੋਇਆ ਹੈ। ਸਿੱਖ ਗੁਰੂ ਨੂੰ ਆਪਣਾ ਧੁਰਾ ਮੰਨ ਕੇ ਗੁਰੂ ਦੀਆਂ ਪਰਕਰਮਾ ਕਰਦਾ ਹੈ। ਇਹ ਪਰਕਰਮਾ ਇੱਕ ਦਿਨ ਨਹੀਂ ਕਰਨੀਆਂ, ਇਹ ਪਰਕਰਮਾ ਸਦੀਵੀ ਕਰਨੀਆਂ ਨੇ, ਗੁਰੂ ਦੇ ਹੁਕਮ ਦੀਆਂ, ਗੁਰੂ ਦੀ ਬਾਣੀ ਦੀਆਂ, ਗੁਰੂ ਦੀ ਮਰਿਆਦਾ ਦੀਆਂ ਪਰਕਰਮਾ। ਕਿਉਂਕਿ ਅੱਜ ਗੁਰੂ ਦਰਬਾਰ ਵਿੱਚ ਆਏ ਹਾਂ ਤੇ ਵਿਆਹ ਆਨੰਦ ਕਾਰਜ ਬਣ ਗਿਆ। ਹੁਣ ਗੁਰੂ ਕੋਲੋਂ ਸਿੱਖ ਕੇ ਜਾਣਾ ਹੈ, ਜ਼ਿੰਦਗੀ ਦਾ ਨਿਰਵਾਹ ਕਿਵੇਂ ਆਨੰਦ ਬਣੇਗਾ। ਕਾਕਾ ਦਮਨਪ੍ਰੀਤ ਸਿੰਘ ਨੂੰ ਗੁਰੂ ਪਾਤਸ਼ਾਹ ਵੱਲੋਂ ਇਹੀ ਬਚਨ ਹੈ ਕਿ ਅੱਜ ਇਸ ਬੱਚੇ ਨੂੰ ਇੱਕ ਨਵਾਂ ਨਾਮ ਮਿਲ ਜਾਣਾ ਹੈ, ਕੰਤ ਦਾ। ਬੱਚੀ ਨੇ ਸੁਹਾਗਣ ਹੋ ਜਾਣਾ ਹੈ ਤੇ ਬੱਚੇ ਨੇ ਕੰਤ ਹੋ ਜਾਣਾ ਹੈ। ਗੁਰੂ ਪਾਤਸ਼ਾਹ ਕਹਿੰਦੇ ਕੰਤ ਕੇਵਲ ਇਦਾਂ ਨਹੀਂ ਬਣੀਦਾ, ਕੰਤ ਦੇ ਕੁਝ ਫਰਜ਼ ਹੁੰਦੇ ਨੇ, ਕੁਝ ਲੱਛਣ ਹੁੰਦੇ ਨੇ। ਕਿਆ ਗਲਾਇਓ ਭੂਸ਼ ਪਰ ਵੇਲ ਨਾ ਜੋਹੈ ਕੰਤ ਤੂੰ। ਹੇ ਭਾਈ, ਤੂੰ ਕੰਤ ਤਾਂ ਹੈ, ਇੱਕ ਪਿਤਾ ਨੇ ਆਪਣੀ ਫੁੱਲਾਂ ਲੱਦੀ ਵੇਲ ਰੂਪੀ ਬੱਚੀ ਤੇਰੇ ਲੜ ਲਾਈ ਹੈ, ਉਹਦੀ ਰੱਖਿਆ ਤੂੰ ਕਰਨੀ ਹੈ, ਉਹਦੇ ਦੁੱਖਾਂ ਸੁੱਖਾਂ ਦਾ ਸਾਥੀ ਤੂੰ ਬਣਨਾ ਹੈ, ਉਹਦੇ ਨਾਲ ਤੂੰ ਆਪਣੇ ਧਰਮ ਨੂੰ ਨਿਭਾਉਣਾ ਹੈ, ਤੂੰ ਤਾਂ ਕੰਤ ਹੈ। ਤੋ ਕਾਕਾ ਦਮਨਪ੍ਰੀਤ ਸਿੰਘ ਨੂੰ ਵੀ ਇਹ ਬੇਨਤੀ ਹੈ ਕਿ ਇੱਕ ਪਿਤਾ ਨੇ ਪੂਰੇ ਸੰਸਾਰ ਵਿੱਚੋਂ ਤੁਹਾਨੂੰ ਯੋਗ ਤੇ ਸ੍ਰੇਸ਼ਟ ਜਾਣ ਕੇ ਆਪਣੀ ਬੱਚੀ ਦਾ ਪੱਲਾ ਤੁਹਾਡੇ ਹੱਥ ਦਿੱਤਾ ਹੈ। ਇਸ ਬੱਚੀ ਦੇ ਦੁੱਖਾਂ ਸੁੱਖਾਂ ਦਾ ਸਾਥੀ ਤੁਸੀਂ ਬਣਨਾ ਹੈ। ਬੱਚੀ ਹੈ ਪਨੀਤ ਕੌਰ। ਬੱਚੀ ਨੂੰ ਵੀ ਇਹ ਬੇਨਤੀ ਹੈ, ਨਵਾਂ ਨਾਮ ਮਿਲ ਗਿਆ ਬੱਚੀ ਨੂੰ ਸੁਹਾਗਣ ਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਨਾਨਕ ਸੁਹਾਗਣ ਕਾ ਕਿਆ ਚਿੰਨ੍ਹ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹਿ ਸਮਾਏ। ਭਾਈ, ਸੁਹਾਗਣ ਉਹ ਹੁੰਦੀ ਹੈ ਜਿਹਦੀ ਸੁਰਤ ਇੱਕ ਨਾਲ ਜੁੜੀ ਹੁੰਦੀ ਹੈ, ਜਿਹਦਾ ਧਰਮ ਇੱਕ ਨਾਲ ਹੁੰਦਾ ਹੈ, ਜਿਹੜੇ ਇੱਕ ਦੇ ਨਾਲ ਜੁੜ ਕੇ ਬੈਠਦੀ ਹੈ। ਔਰ ਬੱਚੀ ਨੂੰ ਵੀ ਬੇਨਤੀ ਹੈ ਕਿ ਬੱਚੀਏ, ਜਿਸ ਦਾ ਪੱਲਾ ਤੂੰ ਗੁਰੂ ਦੇ ਸਾਹਮਣੇ ਪਕੜ ਰਹੀ ਹੈ, ਸਦਾ ਉਸ ਇੱਕ ਦੇ ਉੱਤੇ ਭਰੋਸਾ ਕਰਨਾ ਹੈ। ਦੋਨਾਂ ਬੱਚਿਆਂ ਨੂੰ ਇਹ ਬੇਨਤੀ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਧਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ। ਪਤੀ ਪਤਨੀ ਕੇਵਲ ਇਕੱਠੇ ਬਹਿਣ ਨਾਲ ਨਹੀਂ ਬਣੀਦਾ। ਪਤੀ ਪਤਨੀ ਕੌਣ ਨੇ? ਏਕ ਜੋਤ ਦੋਏ ਮੂਰਤੀ।
ਮੂਰਤਾਂ ਦੋ ਨੇ ਪਰ ਜੋਤ ਅੰਦਰ ਦੀ ਇੱਕ ਹੈ, ਸੁਰਤ ਇੱਕ ਹੈ, ਵਿਚਾਰ ਇੱਕ ਹੈ, ਜ਼ਿੰਦਗੀ ਜਿਉਣ ਦਾ ਢੰਗ ਇੱਕ ਹੈ, ਗੁਰੂ ਤੇ ਪਰਮੇਸ਼ਰ ਇੱਕ ਹੈ। ਕਹਿਣ ਲੱਗੇ ਪਤੀ ਪਤਨੀ ਨੇ। ਇਸ ਕਰਕੇ ਦੋ ਗੁਰਮੁਖ ਪਰਿਵਾਰਾਂ ਦਾ ਮਿਲਾਪ ਹੋਇਆ। ਔਰ ਮੈਨੂੰ ਦੱਸ ਰਹੇ ਸਨ ਵੀਰ ਗੁਰਮੇਜ ਸਿੰਘ ਜੀ ਵੀ ਭਾਈ ਸਾਹਿਬ, ਜਦੋਂ ਅਸੀਂ ਬੱਚੀ ਨੂੰ ਦੇਖਣ ਵਾਸਤੇ, ਰਿਸ਼ਤਾ ਪੱਕਾ ਕਰਨ ਵਾਸਤੇ ਗਏ ਤੇ ਅਸੀਂ ਬੱਚੀ ਨੂੰ ਪੁੱਛਿਆ ਵੀ ਬੇਟਾ, ਪਾਠ ਕਰ ਲੈਨੀ ਹੈ? ਤੇ ਬੇਟੀ ਨੇ ਕਿਹਾ ਵੀ ਜੀ ਮੈਂ ਦੋ ਸਹਿਜ ਪਾਠ ਕਰ ਚੁੱਕੀ ਹਾਂ, ਤੀਸਰਾ ਕਰ ਰਹੀ ਹਾਂ। ਔਰ ਗੁਰਮੁਖੋ, ਇਹ ਗੁਰਮੇਜ ਸਿੰਘ ਸਮੂਹ ਪਰਿਵਾਰ ਲਈ ਵੀ ਬਹੁਤ ਵੱਡੀ ਭਾਗਾਂ ਵਾਲੀ ਗੱਲ ਸੀ ਕਿ ਘਰ ਦੇ ਵਿੱਚ ਬਾਣੀ ਪੜ੍ਹਨ ਵਾਲੀ ਨੂੰਹ ਪ੍ਰਾਪਤ ਹੋਈ ਹੈ। ਔਰ ਬੱਚਾ ਦਮਨਪ੍ਰੀਤ ਸਿੰਘ ਹੈ, ਜਿਸ ਦਿਨ ਦਾ ਇਹ ਕੈਨੇਡਾ ਤੋਂ ਆਇਆ, ਰੋਜ਼ਾਨਾ ਆਪਣੇ ਮਾਂ-ਬਾਪ ਨਾਲ ਸਵੇਰੇ ਇਹ ਦਰਬਾਰ ਦੀ ਹਾਜ਼ਰੀ ਭਰਦਾ ਰਿਹਾ। ਰੋਜ਼ਾਨਾ ਲਾਵਾਂ ਦਾ ਪਾਠ ਸਿੱਖ ਕੇ ਗਿਆ, ਲਾਵਾਂ ਕਿਵੇਂ ਮੈਂ ਕਰਾਣੀਆਂ ਨੇ ਇਹ ਸਿੱਖ ਕੇ ਗਿਆ। ਸੋ ਇਹ ਭਾਗਾਂ ਵਾਲਿਆਂ ਦੀ ਨਿਸ਼ਾਨੀ ਹੈ ਜੀ। ਸੋ ਗੁਰੂ ਕਿਰਪਾ ਕਰੇ, ਇਹ ਦੋਨੋਂ ਬੱਚਿਆਂ ਦੇ ਉੱਪਰ ਗੁਰੂ ਰਾਮਦਾਸ ਸਾਹਿਬ ਦੀਆਂ ਰਹਿਮਤਾਂ ਸਦਾ ਬਣੀਆਂ ਰਹਿਣ। ਦੋਨੇ ਪਰਿਵਾਰ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਦੇ ਨਾਲ ਭਰਪੂਰ ਹੋ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਣ। ਸੋ ਦੋਨਾਂ ਪਰਿਵਾਰਾਂ ਨੂੰ ਬੱਚਿਆਂ ਦੇ ਵਿਆਹ ਆਨੰਦ ਕਾਰਜ ਦੀਆਂ ਬਹੁਤ ਬਹੁਤ ਵਧਾਈਆਂ ਨੇ।